ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਮੂਲ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ। ਇਸ ਪੌੜੀ ਵਿੱਚ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸਾਨੂੰ ਆਪਣੇ ਸਰੀਰ ਬਾਰੇ ਨਾਲ ਸਮਝਾ ਰਹੇ ਹਨ ਕਿ ਜਦੋਂ ਵਿਅਕਤੀ ਦਾ ਸਰੀਰ ਹੈ ਜਿਹੜਾ, ਜਿਵੇਂ ਆਪਣੇ ਸਰੀਰ ਦੇ ਹੱਥ ਨੇ ਦੋ, ਦੋ ਪੈਰ ਨੇ, ਬਾਕੀ ਹਿੱਸਾ ਧੜ ਦਾ ਹੈ, ਮੂੰਹ ਹੈ, ਸਿਰ ਹੈ। ਮਹਾਰਾਜ ਕਹਿ ਰਹੇ ਨੇ ਵੀ ਜਦੋਂ ਸਾਡਾ ਸਰੀਰ ਲਿਬੜ ਜਾਂਦਾ, ਹੱਥ ਲਿਬੜ ਜਾਂਦੇ ਨੇ, ਪੈਰ ਲਿਬੜ ਜਾਂਦੇ ਨੇ ਮਿੱਟੀ ਦੇ ਨਾਲ, ਗੰਦਗੀ ਦੇ ਨਾਲ, ਤਨ ਜਿਹੜਾ ਬਾਹਰਲਾ ਇਹ ਦੇਹੀ ਹੈ ਜਿਹੜੀ, ਇਹ ਭਰ ਜਾਂਦੀ ਹੈ ਮਿੱਟੀ ਨਾਲ, ਧੂੜ ਦੇ ਨਾਲ। ਪਾਣੀ ਧੋਤੈ ਉਤਰਸ ਖੇਹ। ਮਹਾਰਾਜ ਸਮਝਾ ਰਹੇ ਨੇ ਕਿ ਪਾਣੀ ਦੇ ਨਾਲ ਧੋ ਦਈਏ, ਨਹਾ ਲਈਏ ਪਾਣੀ ਦੇ ਨਾਲ, ਤਾਂ ਸਾਰੀ ਜਿਹੜੀ ਖੇਹ ਹੈ, ਮਿੱਟੀ ਚੰਬੜੀ ਹੈ, ਇਹ ਸਾਫ਼ ਹੋ ਜਾਂਦੀ ਹੈ, ਤਨ ਸਰੀਰ ਸਾਫ਼ ਹੋ ਜਾਂਦਾ, ਹੱਥ ਪੈਰ ਸਾਫ਼ ਹੋ ਜਾਂਦੇ ਨੇ। ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ। ਹੁਣ ਅਗਲੀ ਗੱਲ ਕਰ ਰਹੇ ਨੇ ਵੀ ਜੇ ਸਰੀਰ ਦੇ ਵਿੱਚੋਂ ਮਲ ਹੈ, ਮੂਤਰ ਹੈ, ਜਾਂ ਆਪਾਂ ਟੋਇਲਟ ਵਗੈਰਾ ਕਰਦੇ ਹਾਂ, ਸਾਡੇ ਸਰੀਰ ਦਾ ਇਹ ਕਿਰਿਆ ਹੁੰਦੀ ਹੈ, ਜੇ ਇਹਦੇ ਨਾਲ ਕੱਪੜੇ ਲਿਬੜ ਜਾਣ, ਕਈ ਵਾਰੀ ਬੰਦਾ ਬਿਮਾਰ ਹੁੰਦਾ ਹੈ ਜਾਂ ਸਿਸਟਮ ਦੇ ਅੰਦਰੋਂ ਕੰਟਰੋਲ ਤੋਂ ਬਾਹਰ ਹੋ ਜੇ ਚੀਜ਼, ਤਾਂ ਮੂਤ ਦੇ ਨਾਲ, ਗੰਦਗੀ ਨਾਲ ਕੱਪੜੇ ਭਰ ਜਾਂਦੇ ਨੇ, ਤਾਂ ਕਹਿੰਦੇ ਉਹ ਫਿਰ ਧੋਣ ਨਾਲ ਨਹੀਂ ਸਾਫ਼ ਹੁੰਦੇ ਹੈ, ਪਾਣੀ ਨਾਲ ਇਕੱਲੇ ਨਾਲ ਸਾਫ਼ ਨਹੀਂ ਹੁੰਦੇ। ਦੇ ਸਾਬੂਣ ਲਈਐ ਉਹ ਧੋਏ। ਫਿਰ ਉਹ ਸਾਬਣ ਦੇ ਨਾਲ, ਅੱਜ ਕੱਲ੍ਹ ਸਰਫ ਚੱਲਦਾ, ਅਨੇਕਾਂ ਪ੍ਰਕਾਰ ਦੇ ਕੈਮੀਕਲ ਨੇ, ਜਿਹਦੇ ਨਾਲ ਆਪਾਂ ਉਹ ਭਰੇ ਹੋਏ ਕੱਪੜੇ, ਲਿਬੜੇ ਹੋਏ ਜਿਹੜੇ ਨੇ, ਉਹਨਾਂ ਨੂੰ ਧੋਂਦੇ ਹਾਂ, ਸਾਫ਼ ਕਰਦੇ ਹਾਂ। ਹੁਣ ਅਗਲੀ ਪੰਕਤੀ 'ਚ ਮਹਾਰਾਜ ਅੰਦਰ ਦੀ ਗੱਲ ਕਰ ਰਹੇ ਨੇ। ਭਰੀਏ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਮੈ ਕੈ ਰੰਗ। ਅੱਗੇ ਮਹਾਰਾਜ ਸਮਝਾ ਰਹੇ ਨੇ ਵੀ ਜਿਹੜੀ ਮੱਤ ਹੈ, ਹੁਣ ਮੱਤ ਸਾਡੇ ਅੰਦਰ ਚੱਲਦੀ ਹੈ। ਮੱਤ ਹੁੰਦੀ ਹੈ ਅਕਲ, ਸਮਝ, ਕਿ ਸਾਡੇ ਕੋਲ ਗੁਰਮੱਤ ਹੈ ਕਿ ਮਨਮੱਤ ਹੈ, ਬੰਦਾ ਮਨ ਦੇ ਮਗਰ ਚੱਲਦਾ ਹੈ ਕਿ ਜਾਂ ਗੁਰਬਾਣੀ ਦੇ ਮਗਰ ਖੜਦਾ ਹੈ, ਗੁਰਬਾਣੀ ਦੇ ਮਗਰ ਤੁਰਦਾ ਹੈ। ਇਸ ਲਈ ਮੱਤ ਕੀ ਹੈ ਧਿਆਨ ਦੇ ਵਿੱਚ? ਜੇ ਤਾਂ ਮੱਤ ਹੈ ਵੀ ਬਸ ਬਾਹਰੋਂ ਹੀ ਪੂਜਦਾ, ਪਰਮੇਸ਼ਰ ਦੀ ਪੂਜਾ ਕਰਦਾ, ਦਰਖਤਾਂ ਨੂੰ ਮੰਨ ਲਿਆ, ਕਿਸੇ ਜਾਨਵਰਾਂ ਨੂੰ ਰੱਬ 'ਚ ਮੰਨ ਲਿਆ, ਜਾਂ ਬਾਹਲੀ ਗੱਲ ਹੋਈ ਕਿਸੇ ਤੀਰਥ ਸਥਾਨ ਤੇ ਸਮਝ ਲਿਆ ਵੀ ਇੱਥੇ ਰੱਬ ਜ਼ਿਆਦਾ ਰਹਿੰਦਾ ਹੈ ਜਾਂ ਇੱਥੇ ਘੱਟ ਰਹਿੰਦਾ ਹੈ, ਇੰਨੀ ਕੁ ਮੱਤ ਬੰਦੇ ਕੋਲ ਹੁੰਦੀ ਹੈ। ਔਰ ਪਾਪ ਨੇ ਜਿਹੜੇ ਉਹਦੇ ਨਾਲ ਹੀ ਰਹਿੰਦੇ ਨੇ, ਕਿਉਂਕਿ ਉਹਦੇ ਕੋਲ।